ਝੋਟੀ ਵੀਰੇ ਡੇਢ ਮਹੀਨੇ ਸੂਈ ਵੀ ਹੈਗੀ।
ਹਾਂਜੀ।
ਪਹਾੜੇ ਤੇ ਮਿਲ ਗਈ।
ਠੀਕ ਹੈ ਜੀ।
ਦੋਨੇ ਟਾਈਮ ਜਦੋਂ ਮਰਜ਼ੀ ਚੋ।
ਤੇ ਦੁੱਧ ਕਿੰਨਾ ਜੀ?
ਦੁੱਧ ਦਸ ਲੀਟਰ ਜੀ।
ਦਸ ਲੀਟਰ ਦੁੱਧ।
ਹਾਂਜੀ।
ਲਓ ਭਰਾ, ਦੁੱਧ ਦਸ ਲੀਟਰ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੈਸਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਸੂਈ ਵੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਗੁਰਜੀਤ ਕੌਰ ਜੀ।
ਪਿੰਡ?
ਰੈਸਰ ਜੀ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਹਾਂਜੀ, ਝੋਟੀ ਜਾਣਕਾਰੀ ਦਿਓ ਆਪਣੀ, ਕਦੋਂ ਸੂਈ ਆ, ਕੀ ਗੱਲਬਾਤ ਆ, ਕਿੰਨਾ ਟਾਈਮ ਹੋ ਗਿਆ?
ਝੋਟੀ ਵੀਰੇ ਡੇਢ ਮਹੀਨੇ ਸੂਈ ਵੀ ਹੈਗੀ।
ਹਾਂਜੀ।
ਪਹਾੜੇ ਤੇ ਮਿਲ ਗਈ।
ਠੀਕ ਹੈ ਜੀ।
ਦੋਨੇ ਟਾਈਮ ਜਦੋਂ ਮਰਜ਼ੀ ਚੋ।
ਤੇ ਦੁੱਧ ਕਿੰਨਾ ਜੀ?
ਦੁੱਧ ਦਸ ਲੀਟਰ ਜੀ।
ਦਸ ਲੀਟਰ ਦੁੱਧ।
ਹਾਂਜੀ।
ਲਓ ਭਰਾ, ਦੁੱਧ ਦਸ ਲੀਟਰ ਆ। ਚੈੱਕ ਕਰ ਸਕਦੇ ਹੋ, ਪਹਾੜੇ ਤੇ ਮਿਲਦੀ ਆ, ਠੀਕ ਹੈ ਨਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ,
ਹੈ।
ਲਓ ਜੀ, ਲੈ ਚਲੋ, ਲੈ ਚਲੋ। ਲਓ ਜੀ, ਝੋਟੀ ਸੋਹਣੀ ਆ, ਠੀਕ ਹੈ ਨਾ। ਕੱਦ ਬੈਠ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਠੀਕ ਹੈ ਜੀ। ਕਿਹੜੀ ਨਸਲ ਦੀ ਹੈ ਜੀ ਇਹ?
ਐਮ ਉਨੱਤੀ ਹੈ ਜੀ।
ਐਮ ਉਨੱਤੀ ਦੀ ਆ।
ਹਾਂਜੀ।
ਰੇਟ ਜੀ ਇਹਦਾ?
ਰੇਟ ਫੋਨ ਤੇ ਦੱਸਾਂਗੇ।
ਜਾਇਜ਼ ਹੀ ਹੋਊਗਾ ਜੀ।
ਹਾਂਜੀ।
ਲਓ ਭਰਾ ਚੈੱਕ ਕਰ, ਐਮ ਉਨੱਤੀ ਦੀ ਆ, ਠੀਕ ਹੈ ਨਾ। ਤੇ ਲਓ ਜੀ, ਚਾਹੇ ਦੋ ਡੰਗ ਚੋ ਕੇ ਲੈ ਜੀ ਜਾਣਾ।
ਹਾਂਜੀ ਹਾਂਜੀ।
ਲਓ ਭਰਾ, ਠੀਕ ਹੈ, ਠੀਕ ਹੈ।
ਚਾਹੇ ਚਾਰ ਡੰਗ ਚੋ ਵਜੇ, ਕੋਈ ਗੱਲ ਨਹੀਂ।
ਲਓ ਜੀ, ਚੈੱਕ ਕਰ ਸਕਦੇ ਭਰਾ, ਪਿੰਡ ਰੈਸਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਕੱਦ ਬੈਠ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਭੈਣ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.